ਕਲਾਸ ਸੱਤਵੀਂ, ਅੱਜ ਬੇਟਾ ਤੁਹਾਡਾ ਪ੍ਰਸ਼ਨ ਹੈਗਾ ਜੀ, ਪ੍ਰਸ਼ਨ ਨੰਬਰ 36, ਇੱਕ ਸਮ ਚਤੁਰਭੁਜ ਬਣਾਓ ਜਿਸ ਦੇ ਦੋ ਕਰਨ AC ਅਤੇ BD ਦਿੱਤੇ ਹੋਏ ਹਨ। ਬੇਟਾ, ਇਹ ਸਵਾਲ ਕਰਨ ਵਾਸਤੇ ਸਭ ਤੋਂ ਪਹਿਲਾਂ ਅਸੀਂ ਦੋ ਕਰਨ ਲਵਾਂਗੇ, AC 5 centimetre, BD 4 centimetre, ਔਰ AC ਦੇ ਬਰਾਬਰ ਅਸੀਂ ਇੱਥੇ ਇੱਕ ਲਾਈਨ ਲਵਾਂਗੇ 5 ਸੈਂਟੀਮੀਟਰ, ਜੋ ਸਾਡਾ ਕਰਨ ਦਿੱਤਾ ਹੋਇਆ। ਇਹਨੂੰ ਨਾਮ ਦੇਵਾਂਗੇ AC। ਠੀਕ ਹੈ। ਉਸ ਤੋਂ ਬਾਅਦ ਅਸੀਂ ਕੰਪਾਸ ਦੀ ਸਹਾਇਤਾ ਦੇ ਨਾਲ ਇਹਦਾ ਅੱਧ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਇੱਕ ਚਾਪ ਲਵਾਂਗੇ, ਕੰਪਾਸ ਉਨੀ ਖੁੱਲ੍ਹੀ ਰੱਖ ਕੇ ਦੂਸਰੇ ਪਾਸੇ ਅਸੀਂ ਰੱਖ ਕੇ ਕੰਪਾਸ ਨੂੰ ਤੇ ਇਸ ਚਾਪ ਨੂੰ ਕੱਟਾਂਗੇ। ਹੁਣ ਦੇਖੋ, ਦੋ ਚਾਪਾਂ ਆਪਸ 'ਚ ਮਿਲ ਗਈਆਂ, ਇੱਥੇ ਅੱਧ ਹੋ ਗਿਆ। ਉਸ ਤੋਂ ਬਾਅਦ ਅਸੀਂ ਜਿਹੜਾ ਦੂਸਰਾ ਕਰਨ ਹੈ BD 4 centimetre, 2 centimetre ਦੇ ਅੱਧ ਕਰਾਂਗੇ ਉਹਦਾ, ਠੀਕ ਹੈ। ਔਰ BD ਜਿਹੜਾ ਕਰਨ ਹੈ, ਇਹਦੇ ਅੱਧ ਜਿੰਨੀ ਕੰਪਾਸ ਖੋਲ੍ਹ ਕੇ ਉੱਪਰ ਦਿੱਤੇ ਸੈਂਟਰ ਪੁਆਇੰਟ ਤੋਂ ਉੱਪਰ ਵਾਲੇ ਪਾਸੇ ਤੇ ਹੇਠਾਂ ਵਾਲੇ ਪਾਸੇ ਆਪਾਂ ਕੰਪਾਸ ਨਾਲ ਕੱਟਾਂਗੇ। 2 ਸੈਂਟੀਮੀਟਰ ਉੱਪਰ ਹੋ ਗਿਆ, 2 ਸੈਂਟੀਮੀਟਰ ਹੇਠਾਂ ਨੂੰ ਹੋ ਗਿਆ। ਔਰ ਇਹ ਅਸੀਂ ਪੁਆਇੰਟਸ ਜਿਹੜੇ ਆ ਆਪਸ ਵਿੱਚ ਮਿਲਾਵਾਂਗੇ, D ਔਰ B, A ਔਰ B ਨੂੰ ਆਪਸ 'ਚ ਮਿਲਾ ਕੇ, ਇਸੇ ਤਰੀਕੇ ਦੇ ਨਾਲ ਉੱਪਰ ਵਾਲੇ ਪਾਸੇ ਆਪਸ 'ਚ ਮਿਲਾ ਕੇ, ਇਹਨਾਂ ਪੁਆਇੰਟਸ ਸਾਰਿਆਂ ਨੂੰ ਆਪਸ ਦੇ ਵਿੱਚ ਮਿਲਾ ਕੇ ਪੂਰਾ ਕਰਾਂਗੇ। ਇਵੇਂ ਸਾਡੀ ਸਮ ਚਤੁਰਭੁਜ ਤਿਆਰ ਹੈ। ਧੰਨਵਾਦ।